ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਵਤਾਰ ਧਾਲੀਵਾਲ ਤੇ ਅੱਜ ਆਪਾਂ ਮੁਲਾਕਾਤ ਕਰਾ ਰਹੇ ਹਾਂ ਗੁਰਪ੍ਰੀਤ ਸਹੋਤੇ ਨਾਲ। ਹੋਰ ਬਾਈ ਜੀ, ਕੀ ਹਾਲ ਹੈ?
ਵਧੀਆ ਜੀ, ਬਹੁਤ ਵਧੀਆ।
ਤੇ ਅੱਜ ਤੁਹਾਡੇ ਜੀਵਨ ਬਾਰੇ ਜਾਣਕਾਰੀ ਦਿਓ ਜੀ।
ਸਾਡਾ ਜੀਵਨ ਤਾਂ ਜੀ ਵਿਆਹ ਕਰਾ ਕੇ ਟਰੱਕਾਂ ਦੇ ਵਗ ਗਿਆ ਜੀ, ਬਹੁਤ ਛੜਾ ਬੰਦਾ ਜੀ।
ਉਹ ਯਾਰ, ਉਹਦੇ ਬਾਰੇ ਨਹੀਂ ਗੱਲ ਕਰਨੀ, ਤੁਹਾਡੀ ਜੀਵਨ, ਤੁਹਾਡੀ ਜ਼ਿੰਦਗੀ ਬਾਰੇ ਗੱਲ ਕਰਨੀ ਹੈ।
ਅੱਛਾ, ਸਾਡੀ ਜ਼ਿੰਦਗੀ ਬਾਰੇ।
ਹਾਂ।
ਜ਼ਿੰਦਗੀ ਤਾਂ ਬਹੁਤ ਵਧੀਆ ਲੰਘ ਰਹੀ ਆ, ਗਾਣੇ ਆ ਰਹੇ ਆਗੇ।
ਅੱਛਾ।
ਹੁਣ ਨਵਾਂ ਆਉਣ ਵਾਲਾ ਹੈਗਾ ਵੱਖਰੀ ਟੌਰ।
ਠੀਕ ਹੈ।
ਹਾਂਜੀ।
ਤੇ ਹੁਣ ਪ੍ਰੋਗਰਾਮ ਕਿੰਨੇ ਕੁ ਮਿਲਦੇ ਆ ਤੁਹਾਨੂੰ ਫਿਰ?
ਪ੍ਰੋਗਰਾਮ ਬਹੁਤ ਚੱਲੀ ਜਾਂਦੇ ਆ ਜੀ।
ਅੱਛਾ ਅੱਛਾ, ਜੇਕਰ ਦੋ ਕਲਾਕਾਰਾਂ ਦੇ ਨਾਮ ਲਵੋ ਵੀ ਅੱਜ ਕੱਲ੍ਹ ਦੇ ਸਟੇਜੀ ਕਲਾਕਾਰ ਕੌਣ ਰਹਿ ਗਏ?
ਅੱਜ ਕੱਲ ਤਾਂ ਸਟੇਜੀ ਕਲਾਕਾਰ ਦੋ ਹੀ ਰਹਿ ਗਏ, ਉਹ ਵੀ ਆਪਣੇ ਮਾਨਸਾ ਦੀ ਆ, ਲਾਵੀ ਹੀਰਾ ਜੀ ਤੇ ਗੁਰਪ੍ਰੀਤ ਜੀ ਮੈਂ ਬਣਾ ਲਈ ਐਤਵਾਰ ਪੈਣੀ ਹੈ
ਹਾਂ। ਅੱਛਾ, ਠੀਕ ਹੈ। ਤੇ ਇੱਕ ਮਾੜੀ ਮਾੜੀ ਹੋਰ ਜਾਣਕਾਰੀ ਦੇ ਦਿਓ ਵੀ ਤੁਹਾਡੀ ਚੜ੍ਹਾਈ ਕਿੰਨੀ ਕੁ ਆ?
ਹਾਂਜੀ। ਸਾਡੀ ਚੜਾਈ ਜੀ ਨੈਣਾ ਦੇਵੀ ਜਿੰਨੀ ਜੀ।
ਉਹ ਘਰ ਦੀ ਚੜ੍ਹਾਈ ਨਹੀਂ ਬਹੁਤ, ਵੈਸੇ ਹੀ ਗੱਲ ਕਰਦੇ ਆ ਵੀ ਊਂ।
ਅੱਛਾ, ਉਹ ਮੈਂ ਪੰਜਾਬ ਵਿੱਚ ਕਿੰਨੀ ਕੁ ਚੜਾਈ ਆ?
ਆਲ ਓਵਰ। ਹਾਂ, ਤੇ ਫੈਨ ਕਿੰਨੇ ਕਾ ਤੁਹਾਡੇ?
ਹਾਂ, ਸਾਡੇ ਜੀ ਤਿੰਨ ਆ ਜੀ, ਇੱਕ ਕੂਲਰ ਖੜਾ ਜੀ, ਇੱਕ ਦਾਤੀ ਖੜਾ ਜੀ, ਇੱਕ ਛੱਤ ਵਾਲਾ ਜੀ।
ਉਹ ਉਹ ਫੈਨਾਂ ਦੀ ਗੱਲ ਨਹੀਂ ਕਰਦੇ, ਅਸੀਂ ਗੱਲ ਕਰਦੇ ਹਾਂ ਤੁਹਾਡੇ ਜਿਹੜੇ
ਚਾਹਣ ਵਾਲੇ।
ਚਾਹਣ ਵਾਲੇ ਜੀ, ਚਾਹਣ ਵਾਲੇ ਬਹੁਤ ਸਾਰੇ ਆ ਜੀ ਆਲ ਇੰਡੀਆ 'ਚ।
ਫੇਸਬੁੱਕ ਤੇ ਚਾਹਣ ਵਾਲੇ। ਅੱਛਾ ਅੱਛਾ ਜੀ।
ਹਾਂਜੀ।
ਲਓ ਜੀ, ਤਾਂ ਜੇ ਕੋਈ ਵਿਚਾਰ ਹੈਗਾ ਤਾਂ ਪੁੱਛ ਲਓ ਤੁਸੀਂ।
ਨਹੀਂ ਨਹੀਂ, ਧੰਨਵਾਦ ਜੀ, ਤੁਹਾਡੇ ਨਾਲ ਸਹੋਤਾ ਸਾਹਿਬ ਮਿਲ ਕੇ ਬਹੁਤ ਖੁਸ਼ੀ ਹੋਈ। ਤੁਸੀਂ ਆਪਦੇ ਕੀਮਤੀ ਵਿਚਾਰ ਸਾਨੂੰ ਦਿੱਤੇ ਤੇ ਆਉਣ ਵਾਲੇ ਜਿਹੜੇ ਗਾਣੇ ਆ ਉਹਦੇ ਦੋ ਬੋਲ ਹੋ ਜਾਣ ਜੀ।
ਹਾਂਜੀ। ਆਉਣ ਵਾਲਾ ਗਾਣਾ ਆਪਣਾ ਇੱਕ ਵੱਖਰੀ ਟੌਰ ਆ ਰਿਹਾ ਹੈ ਜੀ।
ਹਾਂਜੀ, ਉਹ ਸਾਨੂੰ ਸੁਣਾ ਦਿਓ ਥੋੜਾ ਜਿਹਾ ਜੀ।
ਉਹ ਚ ਆਪਾਂ ਦਾੜੀ ਮੁੱਛ ਦੀ ਗੱਲ, ਪੱਗ ਦੀ ਗੱਲ ਤੇ ਨਸ਼ੇ ਦੀ ਗੱਲ ਤੇ ਪੰਜਾਬ ਨੂੰ ਅੱਗੇ ਲੈ ਜਾਣ ਦੀ ਗੱਲ, ਪੱਗ ਨੂੰ ਅੱਗੇ ਲੈ ਜਾਣ ਦੀ ਗੱਲ।
ਹਾਂਜੀ। ਠੀਕ ਹੈ ਜੀ, ਧੰਨਵਾਦ।
ਉਹ ਆਇਆ ਜੀ।
ਹੂੰ।
ਦਾੜੀ ਮੁੱਛ ਦੇ ਨਾਲ ਜੇ ਸਿਰ ਤੇ ਪੱਗ ਸਜਾਈ ਦੀ, ਦਾੜੀ ਮੁੱਛ ਦੇ ਨਾਲ ਜੇ ਸਿਰ ਤੇ ਪੱਗ ਸਜਾਈ ਦੀ, ਵੱਖਰੀ ਹੁੰਦੀ ਟੌਰ ਜਦੋਂ ਫਿਰ ਛੋਟੇ ਬਾਈ ਦੀ, ਵੱਖਰੀ ਹੁੰਦੀ ਟੌਰ ਜਦੋਂ ਫਿਰ ਛੋਟੇ ਬਾਈ ਦੀ। ਹਾਂਜੀ,
ਧੰਨਵਾਦ ਜੀ, ਧੰਨਵਾਦ।
ਕੀ ਬਾਤ ਹੈ ਜੀ, ਬਹੁਤ ਘੈਂਟ ਜੀ, ਬਹੁਤ ਘੈਂਟ ਆ।
Thank you.